ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਬੈਠਕ ਕੀਤੀ ਗਈ, ਜਿਸ ਵਿੱਚ ਲੁਧਿਆਣਾ ਤੋਂ ਆਈ ਸੰਗਤ ਨੇ ਆਪਣੇ ਵਿਚਾਰ ਰੱਖੇ। ਇਸ ਮੌਕੇ ਦੱਸਿਆ ਗਿਆ ਕਿ ਦਸ ਅਕਤੂਬਰ ਨੂੰ ਭਗਵਾਨ ਵਾਲਮੀਕੀ ਚੌਂਕ ਤੋਂ ਸ਼ੋਭਾ ਯਾਤਰਾ ਆਰੰਭ ਕੀਤੀ ਜਾਵੇਗੀ ਅਤੇ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ। ਇਸ ਮੌਕੇ ਅਮਨ ਕੁਮਾਰ, ਸਨੀ ਪ੍ਰਧਾਨ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਅੱਜ ਸ਼ੋਭਾ ਯਾਤਰਾ ਦੇ ਪ੍ਰਤੀ ਟਰਸਟ ਦੇ ਸਾਰੇ ਅਹੁਦੇਦਾਰਾਂ ਦੀ ਮੀਟਿੰਗ ਸੀ, ਜਿਹਦੇ ਵਿੱਚ ਸਰਬਸੰਮਤੀ ਨਾਲ ਨਿਰਣਾ ਕੀਤਾ ਗਿਆ ਉਹ ਸ਼ੋਭਾ ਯਾਤਰਾ ਬੜੀ ਹਾਈ ਲੈਵਲ ਤੇ ਜਾਏਗੀ, ਜਿਹਦੇ ਵਿੱਚ ਗਿਆਰਾਂ ਰਥ ਯਾਤਰਾ ਦੇ ਹੋਣਗੇ ਹੁੰਦੇ ਤੇ ਨਾਲ ਘੋੜੇ, ਹਾਥੀ ਵਗੈਰਾ ਵਗੈਰਾ, ਬੜੀ ਬੜੀ ਸ਼ੋਭਾ ਯਾਤਰਾ। ਉਹਦਾ ਉਪਰਾਲਾ ਸਾਰੇ ਟਰਸਟੀ ਨੇ ਬੈਠ ਕੇ ਫੈਸਲਾ ਕੀਤਾ, ਸਾਰੇ ਲక్ష్ਮੀ ਦਾ ਪਹਿਰਾ ਵੀ ਲਾ ਦਿੱਤਾ ਕਿ ਵੀ ਵੱਧ ਤੋਂ ਵੱਧ ਅਸੀਂ ਯੋਗਦਾਨ ਦੇਵਾਂਗੇ ਤੇ ਦਾਸ ਤੇ ਆਪਣੇ ਆਪ ਨੂੰ ਸਮਰਪਿਤ ਕਰ ਚੁੱਕਾ ਹੈ ਕੌਮ ਦੇ ਵਾਸਤੇ। ਤੇ ਹੁਣ ਸੰਤਾਂ ਨੇ ਦਾ ਵੀ ਫਰਮਾਨ ਹੋ ਗਿਆ ਕਿ ਠੀਕ ਦਸ ਤਰੀਕ ਨੂੰ ਗਿਆਰਾਂ ਵਜੇ ਸਾਰੇ ਟਰਸਟੀ ਇਕੱਠੇ ਹੋ ਜਾਣਗੇ। ਪਹਿਲਾਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਏਗਾ ਸਾਰੇ ਬੰਦਿਆਂ ਦਾ।
ਬਾਬਾ ਮਲਕੀਤ ਨਾਥ ਜੀ, ਸਾਡੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ, ਮੇਰੇ ਵੱਡੇ ਭਾਜੀ ਕਮਲ ਗੋਸਲਾ ਜੀ, ਸੰਨੀ ਜੀ, ਭਰਤ ਜੀ ਅਤੇ ਸਾਡੀ ਸਮੁੱਚੀ ਟੀਮ ਹੈ ਜਿਹੜੀ ਇਹ ਪਹਿਲਾਂ ਹੀ ਜਿਹੜੀ ਹੈ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਸੀ।
ਮਹਾਰਾਜ ਦੇ ਪ੍ਰਗਟ ਦਿਨ ਤੇ ਦਿਹਾੜੇ ਦੇ ਵਿੱਚ ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਬੜੇ ਵੱਡੇ ਪੱਧਰ ਤੇ ਸ਼ੋਭਾ ਯਾਤਰਾ ਕੱਢੀ ਗਈ ਆ ਤੇ ਹੁਣ ਵੀ ਐਤਕੀ ਵੀ ਕੱਢੀ ਜਾ ਰਹੀ ਆ।